ਗੱਲਾਂ ਕਲੀਅਰ ਕਰਕੇ ਆ ਗਏ। ਇਸ ਗੱਲ ਤੇ ਦੇਖੋ, ਪਰਿਵਾਰ ਨਾਲ ਗੱਲ ਕੀਤੀ, ਪਰਿਵਾਰ ਸਹਿਮਤੀ ਦੇ ਰਿਹਾ ਵੀ ਸਾਨੂੰ ਠੀਕ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ ਵੀ ਬਣ ਰਹੀ ਹੈ, ਦੋਸ਼ੀਆਂ ਨੂੰ ਸਜ਼ਾਵਾਂ ਵੀ ਮਿਲ ਰਹੀਆਂ ਤੇ ਨਗਰ ਨੇ ਸਾਥ ਤੇ ਇਲਾਕੇ ਨੇ ਸਾਥ ਦਿੱਤਾ। ਇਹ ਸਾਰਾ ਕੁਝ ਸਾਰੀ ਦੇਣ ਤੇ ਇਨਸਾਫ ਵੀ ਮਿਲ ਰਿਹਾ ਤੇ ਸਾਰੀ ਸਮੁੱਚੇ ਇਲਾਕੇ ਦੀ ਦੇਣ ਹੈ। ਇਸ ਗੱਲ ਤੇ ਆਪਾਂ ਜੇ ਐਗਰੀ ਹੁੰਦੇ ਆ, ਸਾਰੀਆਂ ਮਾਵਾਂ ਭੈਣਾਂ, ਜੇ ਕੋਈ ਗੱਲ ਰਹੇਗੀ ਮੈਂ ਦੁਬਾਰੇ ਕਰਦਾ ਨਾ ਪੁੱਛ ਲਿਓ, ਤਾਂ ਸਾਰੇ ਐਗਰੀ ਹੋ ਕੇ ਹੱਥ ਖੜੇ ਕਰੀਏ। ਤਾਂ ਅਸੀਂ ਪਰਿਵਾਰ ਵੱਲੋਂ ਸਹਿਮਤੀ ਲਈ ਹੈ, ਉਹ ਸਹਿਮਤ ਆ, ਸਾਡੇ ਯੂਥ ਨਾਲ ਗੱਲ ਕੀਤੀ ਉਹ ਵੀ ਸਹਿਮਤ ਹੈ, ਤੇ ਅਸੀਂ ਉਹਨਾਂ ਨੂੰ ਬੁਲਾ ਕੇ ਇੱਥੇ ਭਰੋਸਾ ਲੈ ਲਈਏ। ਕੱਲ ਤੋਂ ਆਪਣੇ ਉਹਨਾਂ ਬੱਚਿਆਂ ਨੂੰ ਨੌਕਰੀ ਤੇ ਜਾਣ ਵਾਸਤੇ ਉਹਨਾਂ ਦਾ ਰਾਹ ਖੋਲ ਦਈਏ। ਸਾਡੀ ਇਹ ਗੱਲਬਾਤ ਹੋਈ ਹੈ, ਇਹ ਗੱਲ ਸੀ ਭਰਾਵੋ। ਹੁਣ ਇਹਦਾ ਫੈਸਲਾ ਤੁਹਾਡੇ ਹੱਥ 'ਚ ਹੈ ਕਿ ਅਸੀਂ ਸਾਰੀ ਉਮਰ ਵਾਸਤੇ ਉਹਨਾਂ ਬੱਚਿਆਂ ਨੂੰ ਰੁਜ਼ਗਾਰ ਦਵਾ ਦਈਏ, ਇਹਨਾਂ ਵੀਰਾਂ ਨੇ ਮੁੜਨਾ ਨਹੀਂ ਤੇ ਦੋਸ਼ੀ ਨੂੰ ਵੀ ਸਲਾਖਾਂ ਪਿੱਛੇ ਲੈ ਜਾਈਏ। ਹੁਣ ਮੈਂ ਸਾਡੇ ਬਹੁਤ ਸਤਿਕਾਰਯੋਗ ਸੀਨੀਅਰ ਵਕੀਲ ਪ੍ਰਧਾਨ ਸਾਹਿਬ ਕਰਮਜੀਤ ਸਿੰਘ ਐਡਵੋਕੇਟ ਵੀ ਪਹੁੰਚਿਆ, ਉਹਨਾਂ ਦਾ ਧੰਨਵਾਦ ਹੈ। ਵੱਖ-ਵੱਖ ਸੂਬਿਆਂ ਤੋਂ ਡਰਾਈਵਰ ਸਾਹਿਬ ਪਹੁੰਚੇ, ਅਗਲੇ ਅੰਦੋਲਨ ਦੀ ਮੰਗ ਕਰ ਰਹੇ ਸੀ, ਕਿਉਂਕਿ ਇਹ ਮੀਟਿੰਗਾਂ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਤੈਅ ਕਰਨ ਦੇ ਸਮਾਂ ਲੱਗ ਗਿਆ, ਤਾਂ ਕਰਕੇ ਹਲੇ ਅਗਲੇ ਕੋਈ ਐਕਸ਼ਨ ਦੀ ਆਪਾਂ ਨੇ ਰੂਪਰੇਖਾ ਤਿਆਰ ਨਹੀਂ ਕੀਤੀ। ਚੱਲ ਰਿਹਾ ਤਾਂ ਇੱਥੇ ਆਪਣਾ ਇਹ ਜਾਰੀ ਰਹਿਣਾ। ਇਸ ਕਰਕੇ ਜੇ ਆਪਾਂ ਸਹਿਮਤ ਆ ਤਾਂ ਹੱਥ ਖੜੇ ਕਰਕੇ ਪ੍ਰਵਾਨਗੀ ਦਈਏ ਕਿ ਆਪਾਂ ਭਾਈ ਇਸ ਗੱਲਾਂ ਨਾਲ ਸਹਿਮਤ।
ਤੇ ਦੋਸ਼ੀ ਅਰੈਸਟ ਹੋ ਜੂਗਾ, ਪਰ ਉਹ ਦੇਰ ਰਾਤ ਸਾਡੀਆਂ ਕੋਲਾਂ ਨੂੰ ਆਉਂਦਾ ਜੇਲ੍ਹ 'ਚ ਤਾਂ ਚਲਾ ਗਿਆ, ਸੰਸਕਾਰ ਵੀ ਹੋ ਜਾਣੇ ਤੇ ਪਰਿਵਾਰ ਨੂੰ ਫਿਰ ਇਹ ਅਸੀਂ ਸੰਘਰਸ਼ ਉਹਨਾਂ ਕਿੰਨਾ ਕਰ ਸਕਦੇ ਕਿ ਨੌਕਰੀ ਤੇ ਮੁਆਵਜ਼ਾ ਕਿ ਅਸੀਂ ਸਾਰੀ ਉਮਰ ਵਾਸਤੇ ਇਸ ਪਰਿਵਾਰ ਦੇ ਬੱਚਿਆਂ ਨੂੰ ਰੁਜ਼ਗਾਰ ਤੇ ਲਾ ਦਈਏ ਤੇ ਉਹਨਾਂ ਨੂੰ ਰੁਜ਼ਗਾਰ ਮਿਲ ਜੇ। ਜੇ ਇਸ ਕੰਮ ਤੋਂ ਉਹ ਵੀ ਹੋ ਜਾਣਾ, ਪਰਚਾ ਦਰਜਾ ਅਰੈਸਟ ਹੋਣਾ ਹੀ ਹੋਣਾ, ਜ਼ਮਾਨਤ ਹੋਣ ਨਹੀਂ ਦੇਣੀ ਤੇ ਉਹਨੂੰ ਜੇਲ੍ਹ ਦੇ ਵਿੱਚ ਜਾਣਾ ਹੀ ਜਾਣਾ ਪੈਣਾ। ਇਹ ਗੱਲ ਭਰਾਵੋ ਆਪਣੀ ਲੜਾਈ ਹੈਗੀ।
ਸਾਡੇ ਸਤਿਕਾਰਯੋਗ ਅਫਸਰ ਸਾਹਿਬ ਸਾਡੀ ਮਦਦ ਕਰਦੇ ਰਹਿਣਗੇ, ਸਰਕਾਰ ਤੋਂ ਸਾਡੀ ਇਹ ਗੱਲ ਨੂੰ ਜਾਰੀ ਰੱਖਣਗੇ ਕਿ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹ ਸਾਡਾ ਮਸਲਾ ਇਹ ਵੀ ਹੱਲ ਹੋ ਸਕੇ, ਪਰਿਵਾਰ ਨੂੰ ਸਹਾਇਤਾ ਹੋ ਸਕੇ। ਬਹੁਤ ਧੰਨਵਾਦ ਹੈ ਸਮੁੱਚੇ ਨਗਰ ਦਾ, ਗ੍ਰਾਮ ਪੰਚਾਇਤ ਦਾ, ਕਮੇਟੀ ਦਾ ਸਮੁੱਚੇ। ਉਹਦੇ ਵਿੱਚੋਂ ਪ੍ਰਸ਼ਾਸਨ ਵੱਲੋਂ ਇਹ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਅੱਜ ਅਸੀਂ ਦਿਨ ਨਹੀਂ ਮੰਗਦੇ, ਅਸੀਂ ਲੈ ਚੁੱਕੇ ਹਾਂ ਸਮਾਂ ਤੁਹਾਡੇ ਤੋਂ। ਅਸੀਂ ਉਹਨੂੰ ਕੁਝ ਘੰਟਿਆਂ ਦੇ ਵਿੱਚ, ਸਾਡੀਆਂ ਕੋਸ਼ਿਸ਼ਾਂ ਬਹੁਤ ਜਾਰੀ ਹੈ ਕਿ ਜਿੰਨੀ ਸਾਡੀ ਬਦਨਾਮੀ ਉਸ ਕੁੱਤੇ ਨੇ ਕਰਵਾਈ ਹੈ ਤਾਂ ਉਹ ਸਾਡੇ ਤੋਂ ਵੀ ਸਹਾਰਨ ਦੇ ਯੋਗ ਨਹੀਂ। ਅਸੀਂ ਕੁਝ ਘੰਟਿਆਂ 'ਚ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ ਕਰ ਲਵਾਂਗੇ ਕਿ ਤੁਸੀਂ ਸਮੇਤ ਪਰਿਵਾਰ ਤੇ ਸਮੁੱਚਾ ਨਗਰ, ਸਾਰਾ ਯੂਥ ਤੇ ਸਮੁੱਚਾ ਇਲਾਕਾ, ਪ੍ਰਸ਼ਾਸਨ ਵੱਲੋਂ ਕਿ ਸਾਡੀ ਇਹ ਬੇਨਤੀ ਹੈ, ਤੁਸੀਂ ਇਹਨਾਂ ਨੂੰ ਪ੍ਰਵਾਨ ਕਰਿਓ ਕਿ ਇਹਨਾਂ ਨੌਜਵਾਨਾਂ ਦਾ ਸੰਸਕਾਰ ਕਰ ਦਿਓ। ਇੱਥੋਂ ਤੱਕ ਗੱਲ ਹੋ ਗਈ। ਉਸ ਤੋਂ ਬਾਅਦ ਅਸੀਂ ਨਾਲੇ ਗੱਲ ਰੱਖ ਕੇ ਆਏ ਕਿ ਤੁਹਾਡੀ ਡਿਮਾਂਡ, ਤੁਹਾਡੀ ਗੱਲਬਾਤ ਸਾਡੇ ਤੱਕ ਪਹੁੰਚ ਗਈ ਹੈ। ਅਸੀਂ ਆਪਣੇ ਪਰਿਵਾਰਾਂ ਨਾਲ ਤੇ ਨਗਰ ਨਾਲ ਜਿੰਨੇ ਸਾਡੇ ਲੋਕ ਧਰਨਿਆਂ 'ਚ ਉਹਨਾਂ ਨਾਲ ਇੱਕ ਵਾਰੀ ਕੰਨਾਂ 'ਚ ਪਾ ਲਈਏ, ਉਹਨਾਂ ਦੀ ਰਾਏ ਜਾਣ ਲਈਏ। ਤੇ ਭਰਾਵੋ, ਇੱਕ ਗੱਲ ਇਹਦੇ ਨਾਲ ਹੋਰ ਹੈ ਕਿ ਜੇ ਅਸੀਂ ਇਸ ਡਿਮਾਂਡ ਨੂੰ ਲੈ ਕੇ ਬੈਠੇ ਆ ਕਿ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਓ, ਸਲਾਖਾਂ ਪਿੱਛੇ ਦੇ ਦਿਓ, ਕਿ ਅਸੀਂ ਉਸ ਤੋਂ ਬਾਅਦ ਉਹਦੀ ਸੰਸਕਾਰ ਕਰ ਦਿਆਂਗੇ, ਫਿਰ ਸਾਡੀਆਂ ਇਹ ਦੋ ਮੰਗਾਂ ਲਟਕਦੀਆਂ ਬਈ, ਨਾ ਨੌਕਰੀ ਨਾ ਕੋਈ ਮੁਆਵਜ਼ਾ। ਫਿਰ ਇਹ ਮੁਸ਼ਕਲ ਲੱਗਦੀਆਂ ਨੇ ਸਾਨੂੰ, ਸਾਡੇ ਪੱਲੇ ਨਹੀਂ ਪੈਣੀਆਂ। ਇਸ ਕਰਕੇ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਜੇ ਤੁਹਾਡੀ ਪ੍ਰਵਾਨਗੀ ਮਿਲ ਜੇ ਕਿ ਆਹ ਮੰਗਾਂ ਪ੍ਰਵਾਨ ਕੀਤੀਆਂ ਜਾਂਦੀਆਂ ਮੌਜੂਦਾ ਮੌਕੇ ਦੇ ਹਾਲਾਤਾਂ ਮੁਤਾਬਕ ਤੇ ਕੁਝ ਸਮਾਂ ਘੰਟਿਆਂ ਦਾ, ਤੇ ਅਸੀਂ ਇਸ ਨੌਜਵਾਨਾਂ ਦਾ ਦਾਹ ਸੰਸਕਾਰ ਕਰਨ ਵਾਸਤੇ ਤਿਆਰ ਹੋ ਜਾਂਦੇ ਹਾਂ, ਪਰਿਵਾਰ ਸਹਿਮਤ ਹੈ, ਫਿਰ ਅਸੀਂ ਇਸ ਗੱਲ ਤੋਂ ਉਹਨਾਂ ਨੂੰ ਇੱਥੇ ਬੁਲਾ ਕੇ ਸਾਰੇ ਪਰਿਵਾਰ ਤੇ ਸਾਡੀਆਂ ਮਾਵਾਂ ਭੈਣਾਂ ਤੇ ਸਾਰੇ ਵੀਰਾਂ ਚੋਂ ਹੈਂਡਓਵਰ ਕਰ ਲਈਏ ਲੈਟਰ ਤੇ ਅਗਲਾ ਫੈਸਲਾ ਲੈ ਲਈਏ ਤੇ ਉਹ ਤੁਹਾਡੇ ਨਾਲ ਪ੍ਰਸ਼ਾਸਨ ਆ ਕੇ ਭਰੋਸਾ ਦੇ ਜੇ, ਫਿਰ ਉਹ ਬੋਲ ਸਕਦੇ ਇੱਥੇ ਆ ਕੇ। ਇਸ ਗੱਲ ਤੇ ਜੇ ਸਹਿਮਤ ਹੋ ਤਾਂ ਸਾਰੇ ਵੀਰ ਹੱਥ ਖੜੇ। ਪੁਲਿਸ ਦੇ ਵਿੱਚ ਜੇ ਨੌਕਰੀ ਮਿਲਦੀ ਹੈ ਤਾਂ ਸਾਰੀ ਉਮਰ ਦੀਆਂ ਰੋਟੀਆਂ ਮਿਲਦੀਆਂ, ਤਾਂ ਮੇਰੇ ਵੀਰ ਜਿਹੜੇ ਸਟੇਜ ਤੇ ਪੱਤਰਕਾਰ ਵੀਰਾਂ ਤੋਂ ਬਿਨਾਂ ਨੇ, ਡਰਾਈਵਰ ਵੀਰ ਜਿੰਨਾ ਸਿਸਟਮ। ਸਾਡੇ ਜ਼ਿਲ੍ਹਾ ਪਟਿਆਲਾ ਦੇ ਐਸਪੀ ਹੈੱਡਕੁਆਰਟਰ ਬੇਤਰ ਚੌਧਰੀ ਜੀ ਉਹ ਗੱਲ ਸਾਂਝੀ ਕਰਨਗੇ ਤੇ ਉਹਨਾਂ ਤੋਂ ਬਾਅਦ ਸਾਡੇ ਡੀਸੀ ਸਾਹਿਬ ਖੜੇ ਆ, ਉਹ ਸਾਂਝੀ ਕਰਨਗੇ। ਆਓ ਜੀ।
ਇਹ ਇੱਕ ਬਹੁਤ ਹੀ ਜਿਹੜਾ ਦੁਖਦ ਇਨਸੀਡੈਂਟ ਜਿਹੜਾ ਹੁਆ ਹੈ। ਮੈਂ ਇੱਥੇ, ਤੁਸੀਂ ਜਾਣਦੇ ਹੋ ਸ਼ਾਇਦ, ਸਾਰੇ ਜਾਣਦੇ ਹੀ ਹੋ, ਮੈਂ ਇੱਥੇ ਪੂਰੇ ਹਫਤੇ ਭਰ ਸੇ ਆ ਰਿਹਾ ਤੇ ਮੈਂ ਤੁਹਾਡੇ ਸਾਰੇ ਦੁੱਖ ਨੂੰ ਸਮਝਦਾ ਵੀ ਹਾਂ। ਉਹ ਜਦੋਂ ਮੈंने ਮੁੰਡੇ ਦੀ ਵੀਡੀਓ ਦੇਖੀ, ਮੈਨੂੰ ਆਪ ਬੜਾ ਬੁਰਾ ਲੱਗਿਆ ਤੇ ਅਸੀਂ ਪੂਰਾ ਐਫਰਟ ਇਹਦੇ ਉੱਤੇ ਲਾਇਆ ਵੀ ਹੈ, ਉਹਨੂੰ ਬੰਦੇ ਫੜਨ ਲਈ ਵੀ ਲਾਇਆ, ਦੋ ਅਸੀਂ ਅਰੈਸਟ ਵੀ ਕੀਤੇ ਨੇ। ਇੱਕ ਐਸਪੈਕਟ ਇਹਦਾ ਵੈਲਫੇਅਰ ਵੀ ਹੁੰਦਾ। ਕੱਲ ਐਸਐਸਪੀ ਸਾਹਿਬ ਜੋ ਕਿ ਕਨਸਟੈਂਟਲੀ ਸਾਨੂੰ ਗਾਈਡੈਂਸ ਪ੍ਰੋਵਾਈਡ ਕਰ ਰਹੇ ਸੀਗੇ, ਉਹ ਕੱਲ ਆਏ ਤੇ ਸਾਰੀ ਜ- ਜਥੇਬੰਦੀ ਨਾਲ ਉਹਨਾਂ ਨੇ ਗੱਲਬਾਤ ਕੀਤੀ। ਜਥੇਬੰਦੀ ਦੀ ਜੋ ਵੀ ਡਿਮਾਂਡਸ ਸੀ, ਉਹਨੂੰ ਉਹਨਾਂ ਉਹਨਾਂ ਨਾਲ ਗੱਲਬਾਤ ਕਰਕੇ ਜੋ ਇੱਕ ਬਈ ਫੈਸਲੇ 'ਤੇ ਆਈਏ, ਉਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ। ਤੇ ਮੇਨ ਇਹਨਾਂ ਦੀ ਇੱਕ ਜਿਹੜੀ ਵੈਲਫੇਅਰ ਬੇਸਡ ਡਿਮਾਂਡ ਸੀ ਕਿ ਜੋ ਡਿਪੈਂਡੈਂਟ ਨੇ, ਫੈਮਿਲੀਜ਼ ਜਿਹੜੀ ਖਰਾਬ ਹੋਈ ਹੈ, ਉਹਨਾਂ ਦੇ ਡਿਪੈਂਡੈਂਟ ਦੇ ਘਰ ਵਿੱਚ ਜਿਹੜਾ ਹੈ ਬੰਦੇ ਨੂੰ ਨੌਕਰੀ ਮਿਲੇ, ਸਰਕਾਰੀ ਨੌਕਰੀ ਮਿਲੇ। ਐਸਐਸਪੀ ਸਾਹਿਬ ਨੇ ਤੁਰੰਤ ਉਸ ਮੀਟਿੰਗ ਦੇ ਬਾਅਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਔਨ ਕੰਪੈਸ਼ਨੇਟ ਗਰਾਊਂਡ, ਸਹਾਨੁਭੂਤੀ ਦੇ ਹਿਸਾਬ ਨਾਲ ਜਿਹੜੇ ਡਿਪੈਂਡੈਂਟਸ ਨੂੰ ਸਰਕਾਰੀ ਪੁਲ- ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿਲਾਉਣ ਲਈ ਰਿਕੁਐਸਟ ਕੀਤੀ। ਡੀਜੀਪੀ ਸਾਹਿਬ ਦੀ ਪ੍ਰਵਾਨਗੀ ਦੇ ਬਾਅਦ ਐਸਐਸਪੀ ਸਾਹਿਬ ਨੇ ਡਾਇਰੈਕਸ਼ਨਸ ਦਿੱਤੀ ਕਿ ਜੋ ਵੀ ਡਿਪੈਂਡੈਂਟਸ ਨੇ ਵਿਚਾਰੇ, ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਇਸ ਦੁਖਦ ਇਨਸੀਡੈਂਟ ਦੇ ਵਿੱਚ, ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਦੀ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਅੱਜ ਤੋਂ ਹੀ ਦਿੱਤੀ ਜਾਂਦੀ ਹੈ। ਤੇ ਅੱਜ ਮੇਰੇ ਕੋਲ ਜਿਹੜੇ ਹੈ ਉਹਨਾਂ ਦੇ ਅਪਾਇੰਟਮੈਂਟ ਲੈਟਰਸ ਮੈਂ ਲੈ ਕੇ ਆਇਆ। ਇਹ ਦੇਖੋ, ਅਸੀਂ ਕਿਸੇ ਦੀ ਜਿਹੜੀ ਛਤੀ ਹੋਈ ਹੈ ਉਹਨੂੰ ਅਸੀਂ ਪੂਰਾ ਨਹੀਂ ਕਰ ਸਕਦੇ, ਬਟ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਉਹਨਾਂ ਦੇ ਸਪੋਰਟ ਵਿੱਚ ਖੜੇ ਹਾਂ। ਇੱਕ ਬੰਦਾ ਜਿਹੜਾ ਮੇਨ ਲੱਖਾ ਹੈਗਾ, ਉਹ ਭੱਜਿਆ ਹੋਇਆ ਹੈ, ਉਹਦੇ ਪਿੱਛੇ ਵੀ ਅਸੀਂ ਪੂਰੀ ਸ਼ਿੱਦਤ ਨਾਲ ਲੱਗੇ ਹੋਏ ਹਾਂ। ਉਹਨੂੰ ਵੀ ਅਸੀਂ ਜਲਦ ਤੋਂ ਜਲਦ ਫੜ ਕੇ ਤੁਹਾਨੂੰ ਇਨਸਾਫ ਜ਼ਰੂਰ ਦਿਲਾਵਾਂਗੇ ਤੇ ਤੁਹਾਡਾ ਦੁੱਖ ਅਸੀਂ ਪੂਰੀ ਤਰ੍ਹਾਂ ਸਮਝਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਮੈਕਸਿਮਮ ਟੂ ਮੈਕਸਿਮਮ ਜੋ ਕੰਪਨਸੇਸ਼ਨ ਹੋ ਸਕਦਾ ਹੈ, ਉਹ ਤੁਹਾਨੂੰ ਦਿਲਵਾਇਆ ਜਾ ਰਿਹਾ ਹੈ। ਇਹਦੇ ਬਾਰੇ ਤੁਹਾਨੂੰ ਜਿਹੜੇ ਆਪਣੇ ਏਡੀਸੀ ਮੈਡਮ ਵੀ ਆਏ ਨੇ, ਇਹ ਤੁਹਾਨੂੰ ਅਵਗਤ ਕਰਾਵਾਂਗੇ। ਤੇ ਅਸੀਂ ਜਥੇਬੰਦੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਇਹਨਾਂ ਨੇ ਪੂਰੇ ਨਗਰ ਦਾ ਤੇ ਪੂਰੇ ਪਿੰਡ ਦਾ ਵੀ, ਮੈਂ ਸਮੁੱਚੇ ਪਿੰਡ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗਾ। ਕਿਤਨੇ ਵੱਡੇ ਪੱਧਰ ਤੇ ਜਿਹੜਾ ਪ੍ਰੋਟੈਸਟ ਹੋਇਆ ਹੈ, ਉਹਨੂੰ ਪੀਸਫੁਲੀ ਤੁਸੀਂ ਰੱਖਿਆ ਹੈ। ਕੋਈ ਸਾਨੂੰ ਲਾਅ ਐਂਡ ਆਰਡਰ ਦੀ ਕਦੀ ਵੀ ਸਿਚੁਏਸ਼ਨ ਨਹੀਂ ਆਈ ਹੈ। ਤੁਸੀਂ ਆਪਣੀ ਡਿਮਾਂਡ ਬੜੀ ਜੈਨੂਇਨ ਤਰੀਕੇ ਨਾਲ ਜਿਹੜੀ ਹੈ ਕਨਸਟੀਟਿਊਸ਼ਨਲੀ ਅਸੀਂ ਰੱਖਦੇ ਹਾਂ, ਵੈਸੇ ਤੁਸੀਂ ਰੱਖੀ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਅੱਗੇ ਵੀ ਤੁਹਾਨੂੰ ਭਰੋਸਾ ਦਿਲਾਉਣਾ ਚਾਹੁੰਦਾ, ਜਿਹੜਾ ਇੱਕ ਮੇਨ ਅਕਿਊਜ਼ਡ ਹੈਗਾ, ਉਹਨੂੰ ਅਸੀਂ ਸਖਤ ਤੋਂ ਸਖਤ ਕਰਕੇ ਜਲਦ ਤੋਂ ਜਲਦ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਤੁਹਾਨੂੰ ਇਨਸਾਫ ਦਿਲਾਵਾਂਗੇ। ਏਡੀਸੀ ਮੈਡਮ ਆ ਕੇ ਕਾਈਂਡਲੀ ਆਪਣਾ ਜਿਹੜਾ ਅਨਾਉਂਸਮੈਂਟ ਕਰੀਏ ਤੇ ਮੈਂ ਬੱਚਿਆਂ ਨੂੰ ਇੱਕ ਵਾਰ ਬੁਲਾ ਕੇ ਅਪਾਇੰਟਮੈਂਟ ਲੈਟਰ ਉਹਨੂੰ ਦੇਣਾ ਚਾਹੁੰਦਾ।
ਬੱਚੇ ਨੂੰ ਆਓ ਜੀ, ਇੱਧਰ ਆ ਪੁੱਤ ਵਿਸ਼ਾਲ।
ਇੱਥੇ ਜਿਵੇਂ ਨਿਆਲ ਪਿੰਡ ਦੇ ਵਿੱਚ ਧਰਨਾ ਚੱਲ ਰਿਹਾ ਸੀ, ਐਸਐਸਪੀ ਪਟਿਆਲਾ ਜੀ ਕੱਲ ਵੈਸੇ ਤਾਂ ਕਨਸਟੈਂਟਲੀ ਅਸੀਂ ਸਾਨੂੰ ਗਾਈਡੈਂਸ ਪ੍ਰੋਵਾਈਡ ਕਰ ਰਹੇ ਹਾਂ, ਕੱਲ ਉਹ ਸਪੈਸ਼ਲੀ ਜਥੇਬੰਦੀ ਨੂੰ ਮਿਲਣੇ ਆਏ। ਉਹਨਾਂ ਨਾਲ ਚਾਰ ਘੰਟੇ ਮੀਟਿੰਗ ਚੱਲੀ ਹੈ ਉਹਨਾਂ ਦੀ ਤੇ ਜਿਤਨੀ ਵੀ ਡਿਮਾਂਡਸ ਜਥੇਬੰਦੀ ਦੀ ਸੀ, ਉਹ ਉਹਨਾਂ ਨਾਲ ਉਹਨਾਂ ਨੇ ਅ, ਗੱਲਬਾਤ ਕੀਤੀ। ਇੱਕ ਜਿਹੜੀ ਮੇਜਰ ਡਿਮਾਂਡ ਸੀ, ਜਿਹੜੀ ਪੁਲਿਸ ਡਿਪਾਰਟਮੈਂਟ ਨਾਲ ਰਿਲੇਟਡ ਸੀ, ਉਹ ਸੀ ਕਿ ਜੋ- ਜਿਹੜੇ ਡਿਪੈਂਡੈਂਟਸ ਨੇ ਉਹਨੂੰ ਕੋਈ ਸਰਕਾਰੀ ਨੌਕਰੀ ਮਿਲ ਜਾਏ। ਐਸਐਸਪੀ ਸਾਹਿਬ ਨੇ ਉਸ ਮੀਟਿੰਗ ਤੋਂ ਜਸਟ ਬਾਅਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਪ੍ਰਵਾਨਗੀ ਲਿੱਤੀ ਹੈ ਸਰਕਾਰੀ ਨੌਕਰੀ ਲਈ। ਤੇ ਅੱਜ ਮੈਂ ਸ- ਜਥੇਬੰਦੀ ਤੇ ਸਾਰੀ ਪਬਲਿਕ ਦੇ ਸਾਹਮਣੇ ਉਹਨੂੰ ਜਿਹੜੇ ਹੈ ਅਪਾਇੰਟਮੈਂਟ ਲੈਟਰ ਜਿਹੜੇ ਪ- ਪੰਜਾਬ ਪੁਲਿਸ ਦੇ, ਉਹ ਉਹਨੂੰ ਪ੍ਰੋਵਾਈਡ ਕੀਤੇ। ਪੂਰੀ ਜਥੇਬੰਦੀ ਦੇ ਪਰਿਵਾਰ ਨੂੰ, ਪੂਰੇ ਪਿੰਡ ਨੂੰ ਸੈਟੀਸਫਾਈ ਕੀਤਾ ਗਿਆ ਤੇ ਉਹਨਾਂ ਦੇ ਵੈਲਫੇਅਰ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾਊਗੀ। ਤੇ ਇੱਕ ਜਿਹੜਾ ਬਚਦਾ ਮੁਜਰਿਮ ਹੈ ਲੱਖਾ, ਉਹਦੇ ਪਿੱਛੇ ਵੀ ਅਸੀਂ ਲੱਗੇ ਹੋਏ ਹਾਂ ਤੇ ਜਲਦ ਤੋਂ ਜਲਦ ਉਹਦੀ ਗ੍ਰਿਫਤਾਰੀ ਕਰਾਂਗੇ। ਪਰਿਵਾਰ ਦੀ ਪਰਿਵਾਰ ਦੀ ਪੂਰੀ ਜਥ- ਅ, ਜਥੇਬੰਦੀ ਦੀ ਤੇ ਪੂਰੇ ਪਿੰਡ ਦੀ ਸਹਿਮਤੀ ਤੁਸੀਂ ਦੇਖ ਹੀ ਰਹੇ ਹੋ। ਅਭੀ ਮੈਂ ਸਟੇਜ ਤੇ ਸੀ ਅਨਾਉਂਸਮੈਂਟ ਕੀਤਾ ਸੀ ਤੇ ਉਹਨਾਂ ਸਾਰਿਆਂ ਦੀ ਸਹਿਮਤੀ ਇਹਦੇ ਨਾਲ ਹੈਗੀ ਹੈ। ਕੱਲ ਉਹ ਕੱਲ ਉਹ ਬਾਰਾਂ ਵਜੇ ਦੇ ਅਰਾਊਂਡ ਜਿਹੜਾ ਸੰਸਕਾਰ ਕਰਨਗੇ। ਉਹ ਤੋਂ ਸਰਟੀਫਿਕੇਟ ਦੇ ਦਿੱਤੇ। ਠੀਕ, ਚਲੋ।